ਖਾ ਖਾ ਕੇ ਤੁਹਾਡੇ ਤਾਂ ਪਾਟਣ ਤੇ ਆਇਆ।
ਮੈਂ ਸਾਡਾ ਨਾ ਬਣਾਈ।
ਕਾਹ ਤੇ ਲੈ ਲੈ ਬਣਾ ਲਿਆ, ਬਣਾ ਲਿਆ, ਬਣਾ ਲਿਆ।
ਆਹੋ, ਆਪਣਾ ਹੀ ਬਣਾਇਓ। ਸਾਡਾ ਬਣਾਉਂਦਾ।
ਲੈ ਤੂੰ ਕਰਨ ਆ ਜਿਹੜਾ ਕਰਨ ਕਹਿ ਦਿੰਦਾ ਮੇਰੀ ਵੀਡੀਓ ਨਾ ਬਣਾਈ।
ਲੱਡੂ ਦਾ ਬਣਾ।
ਕਰਨਾ ਮੰਮੀ ਤੂੰ ਪਿੱਛੇ ਬਹਿਣਾ ਆ ਤੂੰ।
ਮੈਂ ਬੈਠੀ ਆ ਗੱਡੀ ਪਿੱਛੇ। ਤੁਸੀਂ
ਲੈ, ਤੁਸੀਂ ਤਾਂ ਲੱਗਦਾ ਪਿੱਛੇ ਬੈਠ। ਉਹ ਚੈੱਕ ਬੁੱਕ ਕਿੱਥੇ ਰੱਖ ਦੇ।
ਸਾਰਾ ਸਮਾਨ ਚੱਕ ਕੇ ਇੱਥੇ ਰੱਖ ਦਿਓ।
ਆ ਤਾਂ ਜੂਤਾ ਲੱਗਦਾ ਤੇ ਪਿੱਛੇ ਨੂੰ ਘੇਰਾ ਕਿੱਧਰ ਨੂੰ ਜਾਂਦਾ।
ਅੱਜ ਮੈਂ ਫਿਰ ਲੈ ਦੇ ਨਵਾਂ ਲੈ ਦੇ ਸੂਟ।
ਹਾਂ, ਹੋ ਗਿਆ, ਸਹੀ ਹੈ।
ਇਹ ਜੇ ਨਾ ਤੇ ਗਰਾਊਂਡ 'ਚ ਗਿਆ, ਮੈਂ ਇਹਨੂੰ ਕਿਹਾ, ਮੈਂ ਕਿ ਆਈ ਇੱਧਰ ਨੂੰ ਆਇਆ, ਮੈਂ ਪਟਾਕੀ ਛੱਡੀ ਐ ਉੱਥੇ ਹੀ, ਪਟਾਕੀ ਛੱਡੀ ਇਹਦੇ। ਕਹਿੰਦਾ ਮੇਰੇ ਮਾਰਿਆ ਕਿਉਂ? ਸਾਰੇ ਦੋਸਤ ਇਹਦਾ ਮੂੰਹ ਘੁੱਟ ਘੁੱਟ ਹੱਸਦੇ ਸੀ ਵੀ ਲੱਡੂ ਤੇ ਪੈ ਗਈਆਂ।
ਮੈਨੂੰ ਪਤਾ ਹੀ ਆ ਵੀ ਜਿੱਦਣ ਵੱਜੀਆਂ ਇੱਕ ਰੌਂਡ ਤੇ ਵੱਜਣ।
ਗਰਾਊਂਡ 'ਚ ਹੀ ਵੱਜਣੀਆਂ। ਮੈਂ ਅੱਜ ਉਹ ਕਰ ਦਿੱਤੀ, ਮੈਨੂੰ ਗੁੱਸਾ ਬੜਾ ਆਇਆ ਸੀ। ਮੈਂ ਇਹਨੂੰ ਕਿਹਾ, ਮੈਂ ਕਿਹਾ ਜਾਈ ਨਾ।
ਇਹ ਪਤਾ ਜਦੋਂ
ਬੁਰਸ਼ ਕੀਤਾ,
ਕਿੰਨੀ ਕੁ ਦੂਰ ਆ?
ਇਹਦਾ ਟੈਪ ਇਹਦਾ ਹੋ ਜਾਂਦਾ ਬੰਦ
ਇੰਨੀ ਕੁ ਦੂਰ ਹੀ ਆ।
ਹਾਂਜੀ।
ਇੱਕ ਇੱਕ ਮਿੰਟ ਛੇ ਇੱਕ ਟਾਈਮ
ਹਨਾ, ਫੇਰ ਲਾ ਕੇ ਫੇਰ ਉਧਰ ਨੂੰ ਚੱਲ ਜਾਂਦਾ।
ਚਾਰਜ ਤੇ ਲਾ ਕੇ ਇਹਨੂੰ ਭੱਜ ਜਾਣਾ।
ਫੇਰ ਚਾਰਜ ਜਾਂਦਾ ਜਾਂ।
ਚਾਰਜ ਦੇ ਮੈਂ ਦੱਸਦੀ ਆ, ਜੇ ਟੈਬ ਖਤਮ ਹੋ ਗਿਆ ਫਿਰ ਇਹਨੇ ਫੋਨ ਚੱਕ ਲੈਣਾ ਮੇਰਾ।
ਹਾਂਜੀ।
ਜੇ ਫੋਨ ਦਾ ਖਤਮ ਹੋ ਗਿਆ ਫਿਰ ਇਹਨੇ ਟੀਵੀ, ਫੇਰ ਲਾਸਟ ਤੇ ਜਾ ਕੇ ਇਹਨੇ ਟੀਵੀ ਦੇਖਣਾ ਇਹਨੇ।
ਜਦ ਤੱਕ ਟੈਬ ਚਾਰਜ ਜਦ ਤੱਕ ਗਰਾਊਂਡ।
ਫੇਰ ਟੈਬ ਫੇਰ ਟੈਬ ਚਾਰਜ ਹੋ ਜਾਂਦਾ ਆ।
ਤੇ ਦੋ ਘੰਟੇ ਟੈਪ ਚਾਰਜ ਹੋ ਜਾਣਾ।
ਸ਼ਡਿਊਲ ਵਧੀਆ ਹੈ।
ਸ਼ਡਿਊਲ ਵਧੀਆ, ਇੱਥੇ ਪੜ੍ਹਨਾ ਕੁਛ ਆਉਂਦਾ ਨਹੀਂ, ਗੱਡੀਆਂ ਦੇ ਨਾਂ ਹੀ ਪਤਾ ਹੈ ਕਿ ਬਸ। ਆ ਕਿਹੜਾ ਮਾਡਲ ਆਪਣੀ ਕਾਰ?
ਸਿਰ ਦੁਖਦਾ ਮੇਰਾ, ਆਹ ਦੁਖਦਾ।
ਹਰਸ਼ ਦਾ ਵੀ ਦੁਖਦਾ ਹੀ ਹੁੰਦਾ ਫਿਰ ਹਨਾ।
ਨਹੀਂ, ਮਾੜਾ ਮੋਟਾ ਤਾਂ ਹੁੰਦਾ ਹੀ।
ਮੇਰਾ ਦੌੜ ਆਉਂਦਾ ਇੱਥੋਂ ਪਿੱਛੇ।
ਕਿੱਥੋਂ? ਇਹ ਤੇ ਤੇਰੇ ਛੋਟੇ ਹੁੰਦੇ ਨੇ ਮੈਂ ਗਿੱਚੀ 'ਚ ਚਪੇੜਾਂ ਸੁੱਟੀਆਂ ਸੀ ਤਾਂ ਦੁਖਦਾ। ਉਹਦਾ ਅਸਰ ਆ। ਤੈਨੂੰ ਪਸੀਨਾ ਕਿੱਦਾਂ ਆਇਆ ਓਏ? ਕਿੱਥੇ ਚੱਲਾ ਤੂੰ?
ਦੁਬਈ।
ਨੱਕ ਦਿਖਾਈ ਆਪਣਾ, ਨੱਕ ਦਿਖਾਈ ਆਪਣਾ, ਭਰਿਆ ਪਿਆ ਭਰਿਆ ਜਾ। ਰੋੜੀ ਆ ਰੋੜਾ ਆ ਗਿਆ ਹੈ, ਲੇਟ ਕਰਾਤਾ ਯਾਰ। ਇਹ ਤਾਂ ਦੀਦਾ ਨਹੀਂ। ਉਹ ਚਲਾ ਲਓ, ਲਾਈਟ ਜਗਾ ਲਓ, ਫਲੈਸ਼।
ਫਲੈਸ਼ ਔਨ ਕਰੋ ਭਾਈ।
ਮੂੰਹ ਵੀ ਗਿੱਲਾ ਮੇਰਾ, ਮੂੰਹ ਵੀ ਗਿੱਲਾ ਹੀ ਆ।
ਹੈ ਮੂੰਹ ਧੋ ਕੇ ਹੀ ਹੋਣਾ ਹੀ ਆ।
ਉਧਰ ਰਾਤ ਨੂੰ ਪੁੱਠੇ ਫੋਨ ਨਾਲ ਇਦਾਂ ਬਣਾਉਂਦੇ ਹੁੰਦੇ, ਪੁੱਠੇ ਨਾਲ ਬਣਾਉਂਦੇ ਹੁਣ।
ਬੈਕ ਕੈਮਰੇ ਨਾਲ ਕਰਕੇ ਮੈਂ ਬਣਾਉਂਦੀ ਆ। ਓਏ ਫਲੈਸ਼ ਤਾਂ ਡੇਲੇ 'ਚ ਪੈਂਦੀ ਆ।
ਹੈਲੋ ਗਾਇਸ,
ਆਉਣ ਲੱਗ, ਹੁਣ ਸਾਫ਼ ਹੁੰਦੇ ਆ।
ਇਹ ਤਾਂ ਫੋਨ ਖੋ ਮੇਰਾ, ਬੈਟਰੀ ਲੋ ਕਰੀ ਜਾਂਦਾ ਹੈ।
ਫੋਨ ਫੜਾ ਲੱਗ।
ਇਹ ਦਾੜੀ ਵੀ ਆਉਣ ਲੱਗ ਪਈ, ਪਰਛਾਵੇਂ ਪੈਂਦਾ।
ਉੱਠੋ ਉੱਠੋ, ਬਾਗੀ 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 ਕਹਿੰਦਾ ਫੋਟੋ ਕਰਾਉਣੀ।
ਤੇ ਤੇਰੇ ਬਾਕੀ ਆ ਗਿਆ, ਬਾਕੀ ਆ ਗਿਆ।
ਉਹ ਬਾਗੀ ਕਹਿੰਦਾ ਫੋਟੋ ਕਰਾਉਣੀ ਤੇਰੇ ਨਾਲ। ਬਾਗੀ ਭਾਜੀ, ਬਾਗੀ ਭਾਜੀ ਕਰਾ ਲਓ।
ਨੱਕ ਕਿੱਦਾਂ ਭਰਿਆ ਪਿਆ ਇਹਦਾ,
ਆਇਆ ਇੱਧਰ ਦੇਖ।
ਨੱਕ ਕਿੱਦਾਂ ਭਰਿਆ।
ਓ ਮਾਈ ਗॉड,
ਉਹ ਪਹੁੰਚ ਗਏ ਆਪਾਂ, ਪਹੁੰਚ ਗਏ,
ਕਹਿੰਦਾ ਬਹੁਤ ਪਿਆਰ ਹੁੰਦਾ ਇਹਨਾਂ ਨੂੰ। ਰਾਮ ਚੱਲ ਉੱਠ।
ਪਹੁੰਚ ਗਏ ਆ, ਪਹੁੰਚ ਗਏ।
ਬਾਗੀ ਭਾਜੀ ਆ ਕਰਾ ਲਓ ਫੋਟੋ ਮੁੰਡੇ ਨਾਲ। ਉੱਠੋ ਉੱਠੋ।
ਸਿੰਘਾ ਆ ਗਿਆ, ਸਿੰਘਾ।
ਮੈਂ ਕਿੱਥੇ ਪਹੁੰਚੇ ਯਾਰ? ਮੈਂ ਪਿਆ ਯਾਰ, ਮੈਂ ਟਾਲੀ ਜਾਂਦੀ ਆ।
ਚੱਲ ਚੱਲ ਚੱਲ।
ਕਿੱਦਾਂ ਦੀ ਕੱਚ ਚ ਵੜੀ ਜਾਂਦਾ।
ਭਰਾਵਾ, ਮੈਂ ਪਰਫਿਊਮ ਨਹੀਂ ਪਾਇਆ।
ਹਰਸ਼ ਆਪਣੇ ਦੀ ਕੱਚ ਨਾਲ ਨੱਕ ਘੁੱਟ ਦੇ।
ਨਹੀਂ ਨਹੀਂ।
ਹਾਂ, ਪਹੁੰਚ ਗਏ, ਪਹੁੰਚ ਗਏ ਅਸੀਂ। ਤੇ ਮੈਂ ਦੱਸ ਦਵਾਂ ਕਿ ਅਸੀਂ ਆਏ ਆ ਕਾਠਗੜ੍ਹ ਤੇ ਇੱਥੇ ਹੈਗਾ ਪ੍ਰੋਗਰਾਮ, ਮੇਲਾ ਆ ਇੱਥੇ, ਤੇ ਇੱਥੇ ਸਾਨੂੰ ਬੁਲਾਇਆ ਗਿਆ ਹੈ। ਲੱਡੂ ਹਜੇ ਤੱਕ ਵੀ ਉੱਠਿਆ ਨਹੀਂ, ਇਹਨੂੰ ਅਸੀਂ ਘਰ 'ਚ ਹੀ ਛੱਡ ਦੇਣਾ।
ਟੂ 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 ਉਠਾ ਲਓ ਮਾੜਾ ਜਿਹਾ।
ਪ੍ਰੋਗਰਾਮ ਕਿੱਥੇ?
ਮੇਲਾ ਆ, ਸਾਲਾਨਾ ਮੇਲਾ ਵਾ।
ਕਿਹੜਾ ਸਿੰਗਰ ਆ ਇੱਥੇ?
ਉਹ ਬਾਗੀ
ਉਹ ਬਾਗੀ ਵੀ ਆਉਣਾ, ਮੇਨ ਤਾਂ ਬਾਗੀ ਆ।
ਉਹ ਮੈਂ ਐਵੇਂ ਆ ਇੰਨੇ, ਉਹ ਮੈਂ ਜਿਹੜਾ ਵੀਰਾ ਮੇਰੇ ਤੋਂ।
ਨੂਰਾ ਸਿਸਟਰਸ ਆ। ਉਹ ਕਿਹੜਾ ਆ?
ਹਾਂ, ਆਪਾਂ ਨੂੰ ਜਾਣ ਹੀ ਦੇਣਗੇ ਅੰਦਰ?
ਦੇਣਗੇ।
ਦੇਣਗੇ, ਦੇਣਗੇ।
ਲਓ ਜੀ, ਫੋਟੋਆਂ ਹੋਣ ਲੱਗ ਪਈਆਂ ਆ।
ਬਣਾਉਂਦੇ ਵੀਡੀਓ ਅੱਜ ਭਾਲਦੀਆਂ ਫੇਮ ਫਿਰਨ ਫਕੀਰੀਆਂ ਚੜਿਆ। ਭੈਣ ਤੋਂ ਅਸੀਂ ਥੋੜੇ ਦਿਨ ਪਹਿਲਾਂ ਟਰਾਲੀ ਬਣਵਾਈ ਹੈ। ਬਹੁਤ ਮਿਹਨਤਕਸ਼ ਰੂਹਾਂ ਲੋਕ, ਮਹਾਰਾਜ ਬਹੁਤ ਤਰੱਕੀਆਂ ਦੇਵੇ। ਇੱਕ ਵਾਰ ਖੋਲ ਕੇ ਤਾੜੀ ਸਾਡੀ ਭੈਣ ਲਈ। ਮਾਪਿਆਂ ਦੀ ਖੁੱਲ ਲਾਡਲਾ ਵਿਗਾੜਦੀ, ਓਏ ਜਿਨ੍ਹਾਂ ਕੀਤੀ ਪਰਵਾਹ ਨਾ ਪਲ ਵਾਲੇ ਸਿੱਟੇ ਦੀ, ਤੋਦੇ ਵਾਲੇ ਮਾਨਾ ਉਹ ਲਿਖਾਰੀ ਕਾਸ ਦਾ, ਜਿਹਦੇ ਸ਼ਬਦਾਂ ਦੇ ਵਿੱਚ ਵੇਟ ਨਹੀਂ ਹੁੰਦਾ, ਫਿਲਟਰ ਲੱਗਦੇ ਨਹੀਂ ਹੁੰਦੇ ਸੋਚ ਨੂੰ, ਤੇ ਨਜ਼ਰੀਆ ਕਦੇ ਵੀ ਅੱਵਲ ਨਾ ਜਾਵੇ ਨਾ ਹਉਮੈ ਦੀ ਵਾਸ਼ਨਾ। ਦਰਸ਼ਨ ਵੀਰ, ਪਿੰਡਾਂ 'ਚ ਨਾ ਲੋਕ ਜਦੋਂ ਚਾਰ ਪੰਜ ਪੈਗ ਸਿੱਟ ਲੈਣ ਤੇ ਫਿਰ ਘਰੇ ਵੀ ਜਾਣਾ, ਘਰ ਵਾਲੀ ਤੋਂ ਡਾਂਗਾ ਨਾ ਪੈਣ ਬੱਚਿਆਂ ਤੇ ਫੇਸ਼ੀਅਲ, ਇਹ ਫੇਸ਼ੀਅਲ ਦਾ ਬੀਬੀਆਂ ਨੂੰ ਪਤਾ, ਇਹ ਵੀ ਬਹੁਤ ਮਹਿੰਗਾ ਸੌਦਾ ਹੋ ਗਿਆ ਅੱਜ ਕੱਲ।
ਲਈ ਇੱਕ ਬੜੀ ਅੱਛੀ ਗੱਲ ਲੱਗੀ, ਉੱਥੇ ਗੁਰੂ ਨਾਨਕ ਪਾਤਸ਼ਾਹ ਜੀ ਉਹਨਾਂ ਦੀ ਵੀ ਤਸਵੀਰ ਲੱਗੀ ਹੈ, ਸਰੂਪ ਲੱਗਾ। ਵਾਲਮੀਕੀ ਮਹਾਰਾਜ ਉਹਨਾਂ ਦਾ ਵੀ ਸਰੂਪ ਲੱਗਾ, ਈਸਾ ਮਸੀਹ ਜੀ ਉਹਨਾਂ ਦਾ ਵੀ ਸਰੂਪ ਲੱਗਾ, ਭੋਲੇ ਸ਼ੰਕਰ, ਮਾਂ ਚਿੰਤਪੁਰਨੀ, ਅਹ ਸਤਿਗੁਰੂ ਰਵਿਦਾਸ ਮਹਾਰਾਜ, ਸਾਰਿਆਂ ਦੇ ਸਰੂਪ ਲੱਗੇ। ਭੋਲੇ ਸ਼ੰਕਰ ਉਹਨਾਂ ਦਾ ਵੀ।
ਆ, ਉਹਨਾਂ ਦੇ ਵਿਆਹ ਵੀ ਹੋਏ ਹੋਣੇ ਆ, ਵਿਆਹ ਹੋਣੇ ਵੀ ਆ। ਵਿਆਹ ਤੋਂ ਬਾਅਦ ਛੱਡਣ ਦਾ ਸਿਲਸਿਲਾ ਜਾਰੀ ਹੋ ਜਾਂਦਾ, ਕਿਸੇ ਮਜਬੂਰੀਆਂ ਕਾਰਨ ਕੁੜੀ ਦੀ ਕਦਰ ਨਹੀਂ ਪਾਈ ਜਾਂਦੀ ਮੁੰਡੇ ਵਾਲਿਆਂ ਨੂੰ, ਫਿਰ ਕੁੜੀ ਲਈ ਜ਼ਿੰਦਗੀ ਕੱਟਣੀ ਬੜੀ ਔਖੀ ਹੋ ਜਾਂਦੀ ਹੈ। ਇਸ ਭੈਣ ਨੇ ਇੰਨੀ ਮਿਹਨਤ ਕੀਤੀ, ਪੂਰਾ ਹਿੰਦੁਸਤਾਨ ਜਾਂਦਾ, ਵੈਲਡਿੰਗ ਦਾ ਕੰਮ ਕਰਦੀ ਹੈ, ਟਰਾਲੀਆਂ, ਟਰੈਕਟਰ, ਤਵੀਆਂ, ਸਾਰਾ ਖੇਤੀਬਾੜੀ ਦਾ ਕੰਮ, ਇੰਨੀ ਹਨੇਰੀ ਲਿਆਉਂਦੀ ਆ, ਤੁਸੀਂ ਸੋਚ ਨਹੀਂ ਸਕਦੇ। ਲਾ ਦਿਓ, ਤੁਹਾਡੇ ਵੀ ਧੀਆਂ ਭੈਣਾਂ ਆ, ਲਾ ਦਿਓ ਤਾੜੀਆਂ ਇੱਕ ਵਾਰੀ, ਇੱਕ ਵਾਰੀ ਭੈਣ ਦੀ ਮਿਹਨਤ ਨੂੰ ਸਲਾਮ ਹੈ। ਮੈਂ ਬਹੁਤ ਖੁਸ਼ ਹਾਂ ਮੇਰੀ ਭੈਣ, ਤੂੰ ਇੱਕ ਸੱਦੇ ਤੇ ਆ ਗਈ ਆ, ਤਹਿ ਦਿਲੋਂ ਧੰਨਵਾਦ ਆ। ਮਾਲਕ ਤੁਹਾਨੂੰ ਤਰੱਕੀਆਂ ਬਖਸ਼ੇ, ਸੱਚੇ ਪਾਤਸ਼ਾਹ ਮਿਹਰ ਕਰੇ, ਚੜ੍ਹਦੀ ਕਲਾ ਰੱਖੇ ਮੇਰੀ ਭੈਣ। ਬੈ- ਬੈਠ ਮੇਰੀ ਭੈਣ, ਬਾਬਾ ਜੀ ਮਾਲਕ ਮਿਹਰ ਕਰੇ। ਲਓ ਪੰਮਾ ਜੀ।
ਨੀ ਤੇਰੇ ਯਾਰ ਨੂੰ ਤਾਂ ਨੰਗ ਪੁਣੇ ਦਾ ਨੀ ਚੜ ਗਿਆ ਬੁਖਾਰ ਨੱਡੀਏ, ਉਹ ਕੋਈ ਸਾਈਕਲ ਨਹੀਂ ਦਿੰਦਾ ਮੰਗਵਾ ਤੇ ਹੁਣ ਲਊ ਕਾਰ ਨੱਡੀਏ। ਉਹ ਤੈਨੂੰ ਪੈਲਸ ਪਵਾ ਨਹੀਂ ਸਕਦਾ, ਪੈਲਸ ਪਵਾ ਨਹੀਂ ਸਕਦਾ, ਪੈਲਸ ਪਵਾ ਨਹੀਂ ਸਕਦਾ, ਤੂੰ ਔਖੀ ਸੌਖੀ ਸਾਰ ਨੱਡੀਏ।
अपने मन की मैं जानूं और पी के मन की राम, सांसों की माला पे सिमरूं मैं पी का नाम, सांसों की माला पे सिमरूं मैं पी का नाम।
ਹਾਂ ਦੁਨੀਆ ਕੀ ਜਾਣੇ, ਹਾਂ ਦੁਨੀਆ ਕੀ ਜਾਣੇ, ਸਾਧੂ ਸੁੱਤੇ ਨੇ ਕਿ ਜਾਗਦੇ। ਹਾਂ ਦੁਨੀਆ ਕੀ ਜਾਣੇ, ਸਾਧੂ ਸੁੱਤੇ ਨੇ ਕਿ ਜਾਗਦੇ। ਹਾਂ ਬਿਰਲੇ ਸਰਦੇ, ਬਿਰਲੇ ਸਰਦੇ, ਬਿਰਲੇ ਸਰਦੇ ਹੁੰਦੇ ਸਾਧੂ ਦੇ ਰਾਗਦੇ। ਹਾਂ ਦੁਨੀਆ ਕੀ ਜਾਣੇ, ਆ ਦੁਨੀਆ ਕੀ ਜਾਣੇ, ਸਾਧੂ ਸੁੱਤੇ ਨੇ ਕਿ ਜਾਗਦੇ।
ਘਰ ਜਾ ਕੇ ਕਰਿਓ ਹੁਣ ਘਰ ਚਲੋ।
ਰਾਤ ਰੋਕ ਲਿਓ ਕਿਤੇ।
ਰਾਹ 'ਚ ਤੇ ਤੂੰ ਸ਼ਿਮਲੇ ਚੱਲਣਾ, ਮੈਂ ਮੈਂ ਰਾਹ 'ਚ ਮੈਂ ਸਟਾਲ ਉਹ ਸਟਾਲ ਕਹਿੰਦਾ ਰੋਕ ਰੋਕ ਕੇ ਗੱਡੀ ਲੈ ਕੇ ਜਾਵਾਂ। ਹਾਂ ਤੇ ਗੱਡੀ ਆਪਣੀ।
ਤੂੰ ਮੇਰੀ ਫੇਰ ਘੱਟ ਭਰਿਆ ਕਰ, ਫੇਰ ਸਾਈਡ ਤੇ ਕਰ ਲਿਆ ਕਰ, ਢਿੱਡ ਜਿਹਾ ਐ ਕੱਢਿਆ ਫੋਟੋ ਕਰਾਉਣ।
ਜਦ ਤੈਨੂੰ ਜਦ ਤੈਨੂੰ ਫੋਟੋ ਕਰਾਉਣ ਆਏ ਵੀ ਤੂੰ ਕੀ ਕੀ ਕਿਹਾ ਉਹਨਾਂ ਨੂੰ?
ਆਖਰੀ ਰਾਹ ਚਲੋ।
ਕੀ ਕਹਿੰਦੇ ਸੀ, ਕੀ ਕਹਿੰਦੇ ਸੀ ਅਸੀਂ ਤੇਰੇ ਫੈਨ?
ਕਹਿੰਦੇ ਭਾਜੀ ਫੋਟੋ ਖਿਚਾਉਣੀ ਹੈ।
ਭਾਜੀ,
ਭਾਜੀ।
ਇਹ ਭਾਈ ਫੋਟੋ ਕਰਾਉਣੀ ਸੀ।
ਤੈਨੂੰ ਭਾਜੀ ਕਹਿੰਦੇ ਆ? ਇਹਨੇ ਸਕੂਲ 'ਚ ਵੀ ਭਾਜੀ ਕਹਿੰਦੇ ਆ ਨਿਆਣੇ ਛੋਟੇ।
ਖੜੇ ਆ।
ਕਹਿੰਦੇ ਭਾਜੀ ਅਸੀਂ ਫੋਟੋ ਕਰਾਉਣੀ ਆ। ਇਹ ਅੱਛਾ, ਕਿਉਂ ਫੋਟੋ ਕਾਹਤੇ ਕਰਾਈ ਆ? ਤੂੰ ਫੈਨ ਸੀ ਤੇਰੇ? ਏਦਾਂ ਦਾ ਤੂੰ ਕੀ ਕਰਦਾ ਤੇਰੇ ਜਿਹੜੇ ਫੈਨ ਬਣੇ ਹੋਆ ਹੈ?
ਹਾਂ।
ਕਾਮੇਡੀ।
ਕਾਮੇਡੀ।
ਸੱਤਵੀਂ ਚ ਕਹਿੰਦਾ ਸੀ ਇਹ।
ਆਹ ਤੇ ਆਪਾਂ ਇੱਧਰ ਦੀ ਨਹੀਂ ਗਏ ਨਾ ਉਦੋਂ।
ਕੀ ਸੱਤਵੀਂ ਚ?
ਸ- ਭਗਵੰਤ ਮਾਨ ਨੇ ਇੱਕ ਗਾਣਾ ਜਿਹਾ ਵੀ ਕੱਢਿਆ ਹੈ, ਸੱਤਵੀਂ ਚ ਮੌਜਾਂ ਹੀ ਮੌਜਾਂ, ਸੱਤਵੀਂ ਕਲਾਸ ਵਿੱਚ ਮੌਜਾਂ ਹੀ ਮੌਜਾਂ।
ਭਗਵੰਤ ਮਾਨ ਸੀਐਮ ਆ ਪੰਜਾਬ ਦਾ।
ਕਿੰਨਾ ਪੁਰਾਣਾ ਉਹਨੇ ਗਾਣਾ ਗਾਇਆ ਸੀ ਪਤਾ?
ਹਾਂ,
ਮੁੱਦਤਾਂ ਹੋਈਆਂ ਬੇਕਦਰਾ, ਉਹ ਵਾਲਾ ਗਾਣਾ। ਦਿਨ ਰਾਤ ਨਾ ਨਹੀਂ ਸੌਂਦੇ, ਯਾਦਾਂ ਤੇਰੀਆਂ ਚ ਰੋਂਦੇ।
ਪਤਾ ਨਹੀਂ, ਮੈਨੂੰ ਤਾਂ ਪਤਾ ਨਹੀਂ। ਨੀਂਦਾਂ ਨਾਲ ਕਿੱਦਾਂ ਭਰਿਆ ਪਿਆ ਹੋਵੇ। ਉਹ ਗੇਟ ਖੁਲਾ ਦੇ, ਗੇਟ ਖੁਲਾਓ, ਦਰਵਾਜ਼ਾ ਖੁਲਾ। ਇੱਧਰ ਘਰ ਨੂੰ ਜਾਣ ਨੂੰ ਨਹੀਂ ਕਿਹਾ।
ਨਾ, ਮੈਨੂੰ ਨੀਂਦ ਆਉਂਦੀ ਆ,
ਗੇਟ ਖੁਲਾ, ਨੀਂਦ ਆਉਂਦੀ ਤੈਨੂੰ।
ਚਲਾਓਗੇ ਤਾਂ।
ਇਹ ਵਿਚਾਰੇ ਸੁੱਤੇ ਹੋਣੇ ਮੈਂ ਤਾਂ ਨਹੀਂ
ਤੇ ਚੱਪਲਾਂ।
ਉਧਰ ਹੀ ਲਾ ਲਓ ਹੁਣ, ਇੱਕ ਦੋ ਤਾਂ ਵੱਜ ਗਿਆ ਆ।
ਹਮ ਇੱਕ ਦੋ ਵੱਜ ਗਿਆ ਤੇ ਕਿੰਨੇ ਵੱਜ ਗਏ?
ਉਧਰ ਹੀ ਲਾ ਲਓ।
ਹਲੇ ਪੌਣਾ ਇੱਕ ਹੋਇਆ। ਆਹ ਦੇ ਦੰਦ ਹੋ ਜੀ, ਪਹੁੰਚ ਗਏ ਘਰ।
ਧਿਆਨ ਨਾਲ, ਕੋਕੋ ਥੱਲੇ ਹੀ ਆ।
ਚੱਕੋ, ਮੈਂ ਤੋਂ ਹੀ ਚੱਕ ਹੁੰਦਾ।
ਨਹੀਂ।
ਲਾ ਕੇ ਤੂੰ ਮੈਂ।
ਐਂ ਜਿਹੜਾ ਉਹ ਲਾ ਕੇ ਆਉਣਾ
ਐਵੇਂ ਲਾ ਕੇ ਆਊ ਸੇਵੇ। ਲੋਕ ਲਾ, ਮੈਂ ਸ਼ਟਰ ਛੱਡਦੀ ਆ।
ਦੇ ਆਣਾ।
ਲਾਉਂਦੇ ਨੂੰ ਨਟ ਫਸਾਉਂਦੇ ਇਹ ਚ।
ਇਹ ਕੈਸ਼ ਕਣੀ ਆ ਗਈ ਆ।
ਖੈ ਤੈਨੂੰ ਕੋਈ ਜ਼ਿਆਦਾ ਹੀ ਚੜਦੀ ਕੰਮ ਕਰਨ ਨੂੰ, ਕਹੇ ਤੁਹਾਨੂੰ ਖੇ ਚੜਨ ਲੱਗ ਜਾਂਦੀ ਆ।
ਯਾਰ ਤੇ ਮੈਨੂੰ
ਏਦਾਂ ਕਿੱਦਾਂ ਸੱਟ ਦੋ? ਤੂੰ ਤਾਂ ਕਹਿੰਦਾ ਗੱਡੀ ਬਾਹਰ ਆ ਦੋ, ਸਾਰਾ ਕੁਝ ਇੱਦਾਂ ਹੀ ਛੱਡ ਦੋ। ਲੋਕ ਲਾ। ਓਏ ਸਾਡਾ ਪੋਪੋ ਆ ਗਈ। ਬੱਲੇ, ਕੀ ਪੂਜੇ ਘਮਾਈ ਜਾਂਦੀ ਐ? ਚਲੋ ਖਤਮ ਕਰਦੇ ਹਾਂ ਇੱਥੇ ਦਾ vlog. Bye bye, tata, bye bye Popo, bye Popo, bye.